ਤੁਸੀਂ ਸੋਚ ਕੇ ਦੇਖੋ ਕਿ ਇਹਨਾਂ ਗੀਤਾਂ ਦੇ ਵਿੱਚ ਕੁੜੀ ਦਾ ਅੱਖ, ਕੁੜੀ ਦੀ ਨੱਕ, ਕੁੜੀ ਦਾ ਕੀ, ਤੁਸੀਂ ਦੇਖੋ ਅੰਗਾਂ ਨੂੰ ਗਿਣਵਾਇਆ ਜਾਂਦਾ।
ਜਿੰਨੇ 'ਚ ਸਾਰੇ ਸੱਜਦੀ ਓਨੇ 'ਚ ਤਾਂ ਮੇਰੇ ਬੂਟ ਆਉਂਦੇ ਆ, ਇੱਕ ਪਾਸੇ ਤੂੰ ਕੀ ਜਾਣਦੀ ਸ਼ਕੀਨ ਭੇਡੇ ਟੋਰ ਸ਼ਕੀਨਾਂ ਦੀ, ਹਨਾ?
ਭੇਡੇ।
ਇਹ ਮਤਲਬ ਤੁਹਾਨੂੰ ਬਰਾਬਰ ਲੱਗਦੇ ਨੇ ਦੋਨੇ ਚੀਜ਼ਾਂ ਵੀ ਔਰਤ ਨੂੰ ਨੀਵਾਂ ਦਿਖਾ ਦਿੱਤਾ।
ਦੇਖੋ ਬਿਲਕੁਲ, ਉਹਦੇ ਵਿੱਚ ਜਿਹੜੇ ਕੰਟੈਂਟ ਆ ਉਹ ਤਾਂ ਇਹੀ ਹੈ। ਬੋਲ ਕੁਝ ਹੋਰ ਨੇ, ਵੀਡੀਓ ਕੁਝ ਹੋਰ ਕਹਿੰਦੀ ਆ। ਮਤਲਬ ਇਹ ਚੀਜ਼ ਸਾਰੀ ਆਪਣੇ ਆਪ ਦੇ ਵਿੱਚ ਸਾਨੂੰ ਕਿਸੇ ਨਾ ਕਿਸੇ ਪੱਧਰ ਤੇ ਸੈਂਸਲੈਸ ਲੱਗਦੀ ਆ। ਇਹਦੇ ਵਿੱਚ ਤਾਂ ਉਹ ਆਪਣੇ ਆਪ ਨੂੰ ਉਚਾਉਣ ਲਈ ਲੜਕੀ ਨੂੰ
ਨਹੀਂ, ਉਹ ਤਾਂ ਇਹ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਇਹ ਤਾਂ ਬੋਲੀ ਪਈ ਆ ਪੁਰਾਣੀ, ਕਹਿੰਦੇ ਕੋਈ।
ਦੇਖੋ, ਐਵੇਂ ਪੁਰਾਣਾ ਤਾਂ ਬਹੁਤ ਕੁਝ ਪਿਆ ਹੋਊਗਾ, ਤੁਹਾਡੀ ਜ਼ਿੰਮੇਵਾਰੀ ਕਿੱਥੇ ਹੈ?
ਜਦੋਂ ਕੋਈ ਮੁੱਦਾ ਨਹੀਂ ਮਿਲਦਾ, ਤੁਸੀਂ ਇਹ ਮੁੱਦੇ ਭਾਲਦੇ ਰਹਿੰਦੇ ਹੋ ਅਕਸਰ।
ਕੀ ਉਹਨਾਂ ਦੀ ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ? ਕੀ ਉਹ ਲੜਕੀ ਆਪਣੇ ਆਪ ਨੂੰ ਬਿਹਤਰ ਦਿਖਾਉਣ ਦੇ ਲਈ ਇੱਕ ਲੜਕੀ ਨੂੰ ਭੇਡ ਕਹਿਣਗੇ?
ਉਹ ਕਹਿੰਦੇ ਨੇ ਕਿ ਇਹ ਤਾਂ ਮਨੋਰੰਜਨ ਦਾ ਸਾਧਨ ਹੈ, ਮਨੋਰੰਜਨ ਲਈ ਸੁਣਨੇ ਚਾਹੀਦੇ ਗਾਣੇ ਤਾਂ।
ਔਰਤਾਂ ਦੇ ਪ੍ਰਤੀ ਤੁਹਾਡੀ ਕੋਈ ਜ਼ਿੰਮੇਵਾਰੀ ਆ? ਤੁਹਾਡੇ ਕੋਈ ਗੀਤ ਦੇ ਨਾਲ ਕਿਸੇ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਬਣ ਸਕਦੀ ਹੈ?
ਜੇ ਤੁਸੀਂ ਧਰਨਾ ਗੀਤੇ ਜੈਲਦਾਰ ਦੇ ਮੂਹਰੇ ਲਾਇਆ, ਤੁਸੀਂ ਉੱਥੇ ਕੀ ਦੱਸਿਆ ਜਾ ਕੇ? ਇਕੱਲੇ ਲੈਕਚਰ ਹੀ ਕਰਕੇ ਆ ਗਏ?
ਅਸ਼ਲੀਲਤਾ ਸਿਰਫ ਇਹ ਨਹੀਂ ਕਿ ਤੁਸੀਂ ਕੀ ਸ਼ਬਦ ਵਰਤ ਰਹੇ ਹੋ।
ਜੀ।
ਅਸ਼ਲੀਲਤਾ ਦਾ ਮੀਨਿੰਗ ਆ ਕਿ ਤੁਹਾਡਾ ਪਰਪਸ ਕੀ ਹੈ ਇਹਦੇ ਵਿੱਚ, ਇਸ ਚੀਜ਼ ਨੂੰ ਦੱਸਣ ਦਾ ਪਰਪਸ ਕੀ ਹੈ। ਗੀਤ ਤਾਂ ਬਹੁਤ ਪੁਰਾਣਾ, ਸਾਗਰ ਦੀ ਵਹੁਟੀ ਵਾਲਾ, ਉਹਦੇ ਵਿੱਚ ਉਹ ਗੀਤ ਨੂੰ ਲਾ ਲਾ ਕੇ ਰੀਲਾਂ ਦੇ ਵਿੱਚ ਔਰਤਾਂ ਨੂੰ ਇੱਕ ਮਜ਼ਾਕ ਦਾ ਐਡਾ ਪਾਤਰ ਬਣਾ ਦਿੱਤਾ ਕਿ ਕੋਈ ਕੁੜੀ ਸੀਰੀਅਸਲੀ ਵੀ ਕਿਤੇ ਮਤਲਬ ਉਹਦਾ ਕੋਈ ਐਕਸੀਡੈਂਟ ਹੋ ਜੇ, ਉਹਦੀ ਗਲਤੀ ਨਾ ਵੀ ਹੋਵੇ, ਸਮਾਜ ਐਂ ਦੇਖਣ ਲੱਗ ਜਾਂਦਾ ਵੀ ਆਹ ਸਾਗਰ ਦੀ ਵਹੁਟੀ ਦੀ ਰੀਸਾਂ ਕਰਦੀ।
ਸਾਗਰ ਦੀ ਵਹੁਟੀ ਮੈਂ ਗੱਲ ਕਰਨ ਲੱਗਾ।
ਜਦੋਂ ਕਿ ਹੈਪੀ ਜੀ ਦੁਨੀਆ ਦੀ ਪਹਿਲੀ ਕਾਰ ਨੂੰ ਚਲਾਉਣ ਵਾਲੀ ਇੱਕ ਔਰਤ ਆ, ਸ਼ਾਇਦ ਬਹੁਤ ਸਾਰੇ ਦਰਸ਼ਕਾਂ ਨੂੰ ਨਹੀਂ ਪਤਾ ਹੋਊ।
ਜੀ।
ਗੱਲ ਇਹ ਨਹੀਂ ਹੈ ਕਿ ਤੁਸੀਂ ਇੱਕ ਵਰਗ ਨੂੰ ਐਵੇਂ ਦੱਸੋਗੇ ਕਿ ਤੁਹਾਨੂੰ ਕੁਝ ਨਹੀਂ ਆਉਂਦਾ। ਜਦੋਂ ਸਮਾਜ ਨੇ ਕੁੜੀਆਂ ਨੂੰ ਹਮੇਸ਼ਾ ਇਹ ਕਹਿਣਾ ਤੈਨੂੰ ਚਲਾਉਣਾ ਹੀ ਨਹੀਂ ਆਉਂਦਾ, ਤੂੰ ਚਲਾ ਹੀ ਨਹੀਂ ਸਕਦੀ, ਸਮਾਜ ਉਹਨਾਂ ਦਾ ਇੱਕ ਇਨੀਸ਼ੀਏਟਿਵ ਪਹਿਲਾਂ ਹੀ ਮਾਰ ਦਿੰਦਾ।
ਜੀ। SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਪੰਜਾਬ ਦੇ ਵਿੱਚ ਗਾਣਿਆਂ ਨੂੰ ਲੈ ਕੇ ਅਕਸਰ ਚਰਚਾ ਛਿੜਦੀ ਰਹਿੰਦੀ ਹੈ ਕਿ ਆਹ ਗਾਣਾ ਚੰਗਾ ਹੈ ਤੇ ਆਹ ਗਾਣਾ ਮਾੜਾ ਹੈ। ਇਹ ਅੱਜ ਦੇ ਸਮੇਂ ਦੀ ਗੱਲ ਨਹੀਂ, ਪੁਰਾਣੇ ਸਮਿਆਂ ਤੋਂ ਵੀ ਇਹ ਗੱਲਾਂ ਚੱਲਦੀਆਂ ਆ ਰਹੀਆਂ। ਪਿਛਲੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਇਸਤਰੀ ਜਾਗਰਤੀ ਮੰਚ ਇੱਕ ਰੋਸ ਜ਼ਾਹਰ ਕਰਦਾ ਹੈ ਕਿ ਪੰਜਾਬ ਦੇ ਜਿਹੜੇ ਗਾਇਕ ਨੇ ਔਰਤਾਂ ਦੇ ਖਿਲਾਫ ਜਿਹੜੀ ਹੈ ਸ਼ਬਦਾਵਲੀ ਗਲਤ ਵਰਤਦੇ ਨੇ ਆਪਣੇ ਗੀਤਾਂ ਦੇ ਵਿੱਚ ਤੇ ਉਸ ਦੇ ਖਿਲਾਫ ਮੁਜ਼ਾਹਰਾ ਕਰਦੇ ਨੇ, ਵੱਖ-ਵੱਖ ਗਾਇਕਾਵਾਂ ਦੇ ਘਰਾਂ ਦੇ ਮੂਹਰੇ ਧਰਨੇ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਕੀ ਨਿਕਲਦਾ, ਕਿਸ ਗਾਇਕ ਨੇ ਮਾਫੀ ਮੰਗੀ, ਪਰ ਹੁਣ ਨਵਾਂ ਵਿਵਾਦ ਸਾਹਮਣੇ ਆਇਆ ਕਿ ਜੈਜੀ ਬੈਸ ਬਹੁਤ ਮਕਬੂਲ ਗਾਇਕ ਨੇ ਪੰਜਾਬ ਦੇ, ਕੁਲਦੀਪ ਮਾਣਕ ਉਹਨਾਂ ਦੇ ਸ਼ਾਗਿਰਦ ਨੇ ਤੇ ਉਹਨਾਂ ਨੇ ਇੱਕ ਗਾਣਾ ਜਿਹੜਾ ਹੁਣੇ ਹੁਣੇ ਉਹਨਾਂ ਦਾ ਜਿਹੜਾ ਰਿਲੀਜ਼ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਾਂ ਦੀ, ਔਰਤਾਂ ਦੇ ਖਿਲਾਫ ਜਿਹੜਾ ਉਹ ਬੋਲਿਆ ਤੇ ਪਰ ਇਸਤਰੀ ਜਾਗਰਤੀ ਮੰਚ ਵੱਲੋਂ ਅਮਨ ਦਿਓਲ ਇਸ ਬਾਰੇ ਗੱਲਬਾਤ ਕਰਨ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਪਹਿਲਾਂ ਤਾਂ ਉਸ ਸਮੇਂ ਦੇ ਵਿੱਚ ਵੀ ਤੁਸੀਂ ਬੜੇ ਧਰਨੇ ਲਾਏ, ਵੱਖ-ਵੱਖ ਗਾਇਕਾਂ ਦੇ ਦਰਵਾਜ਼ਿਆਂ ਮੂਹਰੇ ਜਾ ਕੇ ਗੀਤਾ ਜੈਲਦਾਰ ਪੰਜਾਬ ਦੇ, ਉਹਨਾਂ ਨੇ ਤੁਹਾਨੂੰ ਚੈਲੰਜ ਵੀ ਕੀਤਾ ਸੀਗਾ ਕਿ ਆਇਓ ਸਾਡੇ 12 ਮੂਹਰੇ, ਅਸੀਂ ਦੱਸਾਂਗੇ ਕਿਹੜਾ ਆਉਂਦਾ ਗਾ। ਗਏ ਸੀ ਤੁਸੀਂ?
ਬਿਲਕੁਲ ਗਏ ਸੀ ਜੀ, ਤੇ ਅਸੀਂ ਉਸ ਚੈਲੰਜ ਨੂੰ ਪੂਰੀ ਤਰ੍ਹਾਂ ਸਵੀਕਾਰ ਕੀਤਾ ਸੀ ਕਿ ਅਸੀਂ ਆਵਾਂਗੇ ਤੇ ਤੁਸੀਂ ਸਾਨੂੰ ਮਿਲਿਓ ਫਿਰ ਅਸੀਂ
ਨਹੀਂ, ਉਹਨਾਂ ਦੇ ਕਿਹੜੇ ਗੀਤਾਂ ਦੇ ਤੁਹਾਨੂੰ ਲੱਗਦਾ ਸੀ ਕਿ ਵੀ ਆਹ ਗਾਣੇ ਨਹੀਂ ਵਧੀਆ ਉਹਨਾਂ ਦੇ?
ਬਹੁਤ ਸਾਰੇ ਇਸ ਤਰ੍ਹਾਂ ਦੇ ਗੀਤ ਸੀਗੇ ਜਿਹੜੇ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਆਬਜੈਕਸ਼ਨੇਬਲ ਨੇ, ਕਿ ਕੁੜੀਆਂ ਨੂੰ ਜਿਹੜਾ ਹੈ ਇੱਕ ਚੀਜ਼ ਦੇ ਤੌਰ ਤੇ ਪੇਸ਼ ਕਰਦੇ ਨੇ। ਬਹੁਤ ਸਾਰੇ ਗੀਤ ਉਸ ਸਮੇਂ ਜਿਹੜੇ ਆ, ਬਹੁਤ ਸਾਰੇ ਗਾਇਕਾਂ ਨੇ ਇੱਦਾਂ ਦੇ ਗੀਤ ਗਾਏ ਤੇ ਇਹ ਇੱਕ ਨਿਰੰਤਰ ਵਰਤਾਰਾ ਆ। ਪਹਿਲਾਂ ਦੇ ਨਾਲੋਂ ਅਸੀਂ ਐ ਨਹੀਂ ਕਹਿ ਸਕਦੇ ਕਿ ਅੱਜ ਘੱਟ ਨੇ, ਪਹਿਲਾਂ ਜ਼ਿਆਦਾ ਸੀ। ਉਹ ਵਰਤਾਰਾ ਲਗਾਤਾਰ ਜਿਹੜਾ ਆ ਜਾਰੀ ਹੈਗਾ।
ਨਹੀਂ, ਉਹ ਅੱਜ ਦੇ ਸਮੇਂ ਥੋੜਾ ਸ਼ੁਰੂ ਹੋਇਆ, ਇਹ ਤਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਉਹ ਕਹਿੰਦੇ ਨੇ ਕਿ ਇਹ ਤਾਂ ਮਨੋਰੰਜਨ ਦਾ ਸਾਧਨ ਹੈ, ਮਨੋਰੰਜਨ ਲਈ ਸੁਣਨੇ ਚਾਹੀਦੇ ਗਾਣੇ ਤਾਂ।
ਦੇਖੋ, ਕੋਈ ਵੀ ਜਿਹੜੀ ਕਲਾ ਆ, ਕਲਾ ਦਾ ਜਿਹੜਾ ਰੂਪ ਆ, ਉਹਦੇ ਤੇ ਦੋ ਤਰ੍ਹਾਂ ਦੀ ਡਿਬੇਟ ਜਿਹੜੀ ਆ ਹਮੇਸ਼ਾ ਰਹੀ ਆ।
ਜੀ।
ਇੱਕ ਕੁਝ ਲੋਕ ਕਹਿੰਦੇ ਆ ਕਿ ਕਲਾ ਦਾ ਸੰਬੰਧ ਮਨੋਰੰਜਨ ਦੇ ਨਾਲ ਆ ਤੇ ਕੁਝ ਲੋਕ ਕਹਿੰਦੇ ਆ ਕਿ ਕਲਾ ਜਿਹੜੀ ਆ ਇਹਨੇ ਸਮਾਜ ਨੂੰ ਇੱਕ ਦਿਸ਼ਾ ਦੇਣੀ ਹੁੰਦੀ ਆ।
ਜੀ,
ਮੰਨ ਲਓ ਅਸੀਂ ਕੋਈ ਫਿਲਮ ਦੇਖਦੇ ਆ, ਫਿਲਮ ਦੇ ਵਿੱਚ ਜਿਸ ਫਿਲਮ ਦੇ ਵਿੱਚ ਕੋਈ ਪ੍ਰੋ ਲੋਕਾਂ ਦੇ ਪੱਖ ਦਾ ਕੋਈ ਮੈਸੇਜ ਨਹੀਂ ਹੁੰਦਾ, ਤਾਂ ਕਈ ਵਾਰੀ ਐਂ ਲੱਗਦਾ ਕਿ ਅਸੀਂ ਇਹ ਫਾਲਤੂ 'ਚ ਬੈਠ ਕੇ ਆ ਗਏ ਆ। ਇਹ ਇੱਕ ਰੋਲ ਆ ਕਲਾ ਦਾ, ਜਿਹਨੇ ਸਮਾਜ ਦੇ ਪੱਖ ਵਿੱਚ ਇੱਕ ਚੀਜ਼ ਕਰਨੀ ਹੁੰਦੀ ਆ।
ਜੀ।
ਪਰ ਬਹੁਤ ਸਾਰੇ ਲੋਕ ਕਹਿੰਦੇ ਕਿ ਇਹ ਮਨੋਰੰਜਨ ਦਾ ਸਾਧਨ ਆ, ਜਿਹਨੂੰ ਆਪਾਂ ਕਹਿੰਦੇ ਨੇ ਕਲਾ ਕਲਾ ਲਈ ਆ।
ਜੀ।
ਤਾਂ ਘੱਟੋ ਘੱਟ ਸਾਨੂੰ ਐ ਲੱਗਦਾ ਕਿ ਜਿਹੜਾ ਕੋਈ ਕਲਾ ਲੋਕਾਂ ਦੇ ਹੱਕ 'ਚ ਨਹੀਂ ਭੁਗਤਦੀ, ਜਿਹੜੀ ਕੋਈ ਕਲਾ ਲੋਕਾਂ ਦਾ ਰਾਹ ਦਰਸਾਵਾ ਨਹੀਂ ਕਰਦੀ, ਇਹੋ ਜਿਹੀ ਕਲਾ ਜਿਹੜੀ ਆ ਉਹ ਬੇਮਾਇਨੇ ਹੋ ਜਾਂਦੀ ਆ ਤੇ ਉਹ ਹਮੇਸ਼ਾ ਸੱਤਾ ਦਾ ਪੱਖ ਪੂਰਦੀ ਆ। ਜਿਹੜੀ ਸਟੇਟ ਚਾਹੁੰਦੀ ਆ ਕਿ ਸਮਾਜ ਇਸ ਤਰ੍ਹਾਂ ਦਾ ਹੀ ਬਣਿਆ ਰਵੇ, ਇਹ ਬਦਲਿਆ ਨਾ ਜਾ ਸਕੇ, ਇਹਦੇ ਵੱਖ-ਵੱਖ ਜਿਹੜੇ ਥਾਟ ਨੇ ਉਹ ਇਦਾਂ ਹੀ ਬਰਕਰਾਰ ਰਹਿਣ, ਤਾਂ ਉਹ ਜਿਹੜੀ ਗਾਇਕੀ ਵੀ ਆ ਕਿਤੇ ਨਾ ਕਿਤੇ ਉਹਦੇ ਹੱਕ 'ਚ ਹੀ ਭੁਗਤਦੀ ਆ। ਤੇ ਉਹਦੇ 'ਚੋਂ ਹੀ ਉਹ ਜਿਹੜਾ ਔਰਤਾਂ ਦੇ ਖਿਲਾਫ ਜਿਹੜੀ ਇੱਕ ਅੰਡਰਸਟੈਂਡਿੰਗ ਆ ਸਾਡੇ ਸਮਾਜ ਦੇ ਵਿੱਚ, ਆਪਾਂ ਜਗੀਰੂ ਵੀ ਕਹਿ ਸਕਦੇ ਆ ਉਹਨੂੰ। ਅਸੀਂ ਅੱਜ ਦੇ ਟਾਈਮ ਦੇ ਵਿੱਚ ਐਂ ਕਹਿਣਾ ਹੋਵੇ ਕਿ ਕੁੜੀਆਂ ਨੂੰ ਇੱਕ ਚੀਜ਼ਾਂ ਦੇ ਤੌਰ ਤੇ ਪੇਸ਼ ਕਰਦੇ ਆ, ਉਹ ਅੱਜ ਜਾਰੀ ਆ।
ਜੀ।
ਪੁਰਾਣੇ ਸਮੇਂ 'ਚ ਜੇ ਅਸੀਂ ਦੇਖਦੇ ਹਾਂ ਗੀਤਾਂ ਦੇ ਵਿੱਚ, ਤਾਂ ਉਹਦੇ ਵਿੱਚ ਜਗੀਰੂ ਪੱਖ ਜਿਹੜਾ ਆ ਉਹ ਬਹੁਤ ਜ਼ਿਆਦਾ ਭਾਰੂ ਹੈਗਾ ਆ ਕਿ ਔਰਤਾਂ ਨੂੰ ਇੱਕ ਬਿਲਕੁਲ ਵੀ ਕੁਝ ਵੀ ਨਾ ਸਮਝਣਾ।
ਨਹੀਂ, ਉਹ ਤਾਂ ਫਿਰ ਜਿਹੋ ਜਿਹਾ ਸਮਾਜ ਹੈ ਸਾਡਾ, ਜੇ ਜੰਗੀਰੂ ਸਮਾਜ ਸੀਗਾ ਤੇ ਜਿਹੜਾ ਲਿਖਣ ਵਾਲਾ ਫਿਰ ਉਹ ਸਮਾਜ ਦੇ ਵਿੱਚੋਂ ਹੀ ਲਿਖਦਾ ਨਾ ਉਹ ਤਾਂ।
ਨਹੀਂ, ਲਿਖਦਾ ਸਮਾਜ ਚੋਂ ਆ, ਨੋ ਡਾਊਟ ਕਿ ਸਮਾਜ ਦੇ ਵਿੱਚ ਜੋ ਕੁਝ ਹੁੰਦਾ ਤੁਸੀਂ ਉਹ ਦਿਖਾਉਣਾ, ਪਰ ਕਲਾਕਾਰ ਦਾ ਜਾਂ ਜਿਹੜੇ ਕੋਈ ਕਲਾ ਬਣਾਉਂਦਾ ਉਹਦਾ ਰੋਲ ਉਹ ਤੋਂ ਇੱਕ ਕਦਮ ਅੱਗੇ ਆ। ਉਹਨੇ ਸਿਰਫ ਹੂਬਹੂ ਪੇਸ਼ ਨਹੀਂ ਕਰਨਾ ਹੁੰਦਾ, ਉਹਨੇ ਉਸ ਚੀਜ਼ ਦੇ ਜੋ ਚੀਜ਼ ਵਾਪਰ ਰਹੀ ਆ, ਜਿਹੜੀ ਭੈੜੀ ਆ, ਉਹਦੇ ਖਿਲਾਫ ਜੇ ਉਹ ਨਹੀਂ ਬੋਲੂਗਾ ਤੇ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਦੇ ਉਹ ਬੇਮਾਇਨੇ ਆ।
ਨਹੀਂ, ਇੱਥੇ ਮੈਂ ਤੁਹਾਨੂੰ ਰੋਕੂੰਗਾ। ਜਿਵੇਂ ਮੰਟੋ ਦੀ ਆਪਾਂ ਗੱਲ ਕਰਦੇ ਹਾਂ, ਮੰਟੋ ਬੜਾ ਵਿਵਾਦਿਤ ਕਹਾਣੀ ਕਰ ਰਿਹਾ ਹੈਗਾ, ਉਸ ਦੀਆਂ ਕਹਾਣੀਆਂ ਨੂੰ ਅਸੀਂ ਪੜ੍ਹਦੇ ਵੀ, ਅਸੀਂ ਹੁਣ ਕਹਿੰਦੇ ਹਾਂ ਕਿ ਨਹੀਂ ਯਾਰ, ਮੰਟੋ ਨੇ ਸਮਾਜ ਦੀਆਂ ਬਹੁਤ ਡੂੰਘੀਆਂ ਗੱਲਾਂ ਲਿਖੀਆਂ ਨੇ, ਅਸੀਂ ਉਹਨੂੰ ਅਸ਼ਲੀਲ ਨਹੀਂ ਮੰਨਦੇ। ਦੂਸਰੇ ਪਾਸੇ ਜਿਹੜੇ ਕੋਈ ਗਾਣਾ ਗਾ ਦਿੰਦਾ, ਅਸੀਂ ਉਹਨੂੰ ਅਸ਼ਲੀਲ ਮੰਨਣ ਲੱਗ ਜਾਂਦੇ ਹਾਂ।
ਨਹੀਂ, ਮੰਟੋ ਦੀ ਜੇ ਕਹਾਣੀਆਂ ਨੂੰ ਅਸੀਂ ਦੇਖਦੇ ਹਾਂ ਤਾਂ ਮੰਟੋ ਦੀਆਂ ਕਹਾਣੀਆਂ ਨੂੰ ਚੱਕ ਕੇ ਦੇਖੋ ਕਿ ਜਿਹੜਾ ਦੁਖਾਂਤ ਆ, 1947 ਦਾ ਉਸ ਸਮੇਂ ਦੇ ਅੰਦਰ ਜੋ ਔਰਤਾਂ ਦੇ ਨਾਲ ਹੁੰਦਾ, ਜਿੰਨੀ ਖੂਬਸੂਰਤੀ ਦੇ ਨਾਲ ਮੰਟੋ ਆਪਣੀਆਂ ਕਹਾਣੀਆਂ ਦੇ ਵਿੱਚ ਉਸ ਪ੍ਰੋਬਲਮ ਨੂੰ ਐਡਰੈਸ ਕਰਦਾ ਆ, ਕਿ ਅੱਜ ਸਾਡੇ ਉਹ ਉਸ ਚੀਜ਼ ਨੂੰ ਐਡਰੈਸ ਕਰ ਰਹੇ ਆ?
ਜੀ।
ਉਹ ਮੰਨ ਲਓ ਕਿ ਤੁਸੀਂ ਉਹ ਕਹਾਣੀ ਪੜ੍ਹ ਕੇ ਦੇਖੋ ਕਿ ਖੋਲ ਦੋ, ਜਿਸ ਦੇ ਵਿੱਚ ਇੱਕ ਲੜਕੀ ਦੇ ਨਾਲ ਰੇਪ, ਮਲਟੀਪਲ ਵਾਰੀ ਰੇਪ ਹੁੰਦਾ ਹੈਗਾ, ਤੇ ਜਦੋਂ ਉਹ ਡਾਕਟਰ ਕਿਤੇ ਉੱਥੇ ਕਹਿੰਦਾ ਕਿ ਉਹ ਖਿੜਕੀ ਖੋਲ ਦਿਓ, ਤਾਂ ਲੜਕੀ ਦੇ ਮਾਨਸਿਕ ਚੀਜ਼ ਕਿ ਉਹ ਆਪਣੀ ਸਲਵਾਰ ਦਾ ਨਾਲਾ ਖੋਲ ਦਿੰਦੀ ਆ। ਕੀ ਇਹ ਕਹਾਣੀ ਪੜ੍ਹ ਕੇ ਕਿਸੇ ਨੂੰ ਅਸ਼ਲੀਲਤਾ ਲੱਗੂਗੀ? ਇਹ ਕਹਾਣੀ ਪੜ੍ਹ ਕੇ ਸਾਨੂੰ ਉਸ ਦੌਰ ਦੇ ਵਿੱਚ ਕਿਸ ਪੱਧਰ ਦੀ ਪੀੜ ਆ, ਸਾਨੂੰ ਇਹ ਮਹਿਸੂਸ ਹੋ ਸਕਦੀ ਆ।
ਜੀ।
ਕਿ ਇਹ ਗੀਤ ਦੇ ਨਾਲ ਜਾਂ ਇਹਨਾਂ ਗੀਤਾਂ ਦੇ ਨਾਲ ਅਸੀਂ ਇਹਨਾਂ ਦਾ ਕੰਪੈਰੀਜ਼ਨ ਕਰ ਸਕਦੇ ਹਾਂ? ਅਸ਼ਲੀਲਤਾ ਸਿਰਫ ਇਹ ਨਹੀਂ ਕਿ ਤੁਸੀਂ ਕੀ ਸ਼ਬਦ ਵਰਤ ਰਹੇ ਹੋ।
ਜੀ।
ਅਸ਼ਲੀਲਤਾ ਦਾ ਮੀਨਿੰਗ ਆ ਕਿ ਤੁਹਾਡਾ ਪਰਪਸ ਕੀ ਹੈ ਇਹਦੇ ਵਿੱਚ, ਇਸ ਚੀਜ਼ ਨੂੰ ਦੱਸਣ ਦਾ ਪਰਪਸ ਕੀ ਆ।
ਗੀਤਾ ਜੈਲਦਾਰ ਹੋਣਾ ਨੇ ਕੀ ਚੈਲੰਜ ਕੀਤਾ ਸੀ ਤੁਹਾਨੂੰ?
ਗੀਤਾ ਜੈਲਦਾਰ ਹੋਰੀ ਉਸ ਸਮੇਂ ਬਹੁਤ ਸਾਰੇ ਇਦਾਂ ਦੇ ਗੀਤ ਆਏ ਸੀ। ਇਸ ਵਕਤ ਮੈਨੂੰ ਕਿਸੇ ਗੀਤ ਦਾ ਐਵੇਂ ਮੁਖੜਾ ਤਾਂ ਨਹੀਂ ਯਾਦ, ਕਿਉਂਕਿ ਬਹੁਤ ਸਾਲ ਹੋ ਗਏ ਆ ਇਸ ਚੀਜ਼ ਨੂੰ, ਘੱਟੋ ਘੱਟ ਅਸੀਂ ਕਹਿ ਸਕਦੇ ਕਿ 7-8 ਸਾਲ ਹੋ ਗਏ ਆ ਇਸ ਚੀਜ਼ ਨੂੰ।
ਜੀ
ਤਾਂ ਉਹਨਾਂ ਨੇ ਸਾਨੂੰ, ਕਿਉਂਕਿ ਅਸੀਂ ਇਸ ਤੋਂ ਪਹਿਲਾਂ ਇੱਕ ਸਰਵੇਖਣ ਕੀਤਾ ਸੀਗਾ ਪਿੰਡਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਕਿ ਕਿਹੜੇ ਗਾਇਕ ਜਿਹੜੇ ਆ ਉਹ ਅਸ਼ਲੀਲਤਾ ਜਾਂ ਕੁੜੀਆਂ ਨੂੰ ਇੱਕ ਵਸਤੂ ਦੇ ਤੌਰ ਤੇ ਪੇਸ਼ ਕਰ ਰਹੇ ਆ, ਜਿਹਦੇ ਵਿੱਚੋਂ ਦਿਲਜੀਤ ਦਾ ਨਾਮ ਮੋਹਰੀ ਕਤਾਰ ਦੇ ਵਿੱਚ ਆਇਆ ਸੀ।
ਜੀ। ਜੀ।
ਚਾਹੇ ਦਿਲਜੀਤ ਅੱਜ ਇੱਕ ਬਹੁਤ ਵੱਡਾ ਸਟਾਰ ਆ ਤੇ ਬਹੁਤ ਇਹ ਆਪਣੇ ਆਪ ਦੇ ਵਿੱਚ ਜਿਹੜਾ ਆ ਬਹੁਤ ਲੋਕਾਂ ਨੂੰ ਲੱਗ ਸਕਦਾ ਕਿ ਇਹ ਗੱਲ ਠੀਕ ਨਹੀਂ, ਪਰ ਉਸ ਸਮੇਂ ਦਿਲਜੀਤ ਵਰਗਿਆਂ ਨੇ ਵੀ ਇਹ ਗੀਤ ਗਾਇਆ ਸੀ ਕਿ ਬਿਲਕੁਲ ਗਏ ਸੀ ਜੀ, ਪਹਿਲਾ ਧਰਨਾ
ਉਹਨਾਂ ਦੇ ਬਾਰਾਂ ਮੂਹਰੇ ਵੀ ਗਏ ਦਿਲਜੀਤ ਹੋਣਾ ਦੇ? ਉਹਨਾਂ ਦੇ ਕਿਹੜੇ ਗੀਤਾਂ 'ਤੇ ਤੁਹਾਨੂੰ ਇਤਰਾਜ਼ ਸੀਗਾ?
ਜਿਸ ਤਰ੍ਹਾਂ ਉਹਨਾਂ ਨੇ ਗੀਤ ਗਾਇਆ ਕਿ ਲੱਕ 28 ਕੁੜੀ ਦਾ, 47 weight ਕੁੜੀ ਦਾ, ਜਿੱਦਾਂ ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ ਡਾਕਾ ਤਾਂ ਨਹੀਂ ਮਾਰਿਆ। ਕੀ ਇੱਕ ਕੁੜੀ ਦਾ ਬਾਂਹ ਫੜਨਾ, ਜੇ ਅਸੀਂ ਇਹਨੂੰ ਸੋਚੀਏ ਕਿ ਡਾਕਾ ਮਾਰਨਾ ਤੇ ਬਾਂਹ ਫੜਨਾ, ਇਹਦਾ ਕੀ ਮੇਲ ਹੈਗਾ ਆ?
ਜੀ।
ਇੱਕ ਮਨੁੱਖ ਨੂੰ ਤੁਸੀਂ ਇੰਨਾ ਡਿਲੂਟ ਕਰਕੇ ਦਿਖਾਓਗੇ ਕਿ ਇਹਦੀ ਕੋਈ ਵੈਲਿਊ ਨਹੀਂ ਹੈਗੀ, ਸਾਡਾ ਹੀ ਜੋ ਹੈਗਾ ਅਸੀਂ ਕਰ ਸਕਦੇ ਹਾਂ। ਤਾਂ ਇਹਨਾਂ ਗੀਤਾਂ ਨੂੰ ਆਧਾਰ ਬਣਾਇਆ ਗਿਆ ਸੀਗਾ ਉਸ ਸਮੇਂ, ਤੇ ਉਹ ਅਸੀਂ ਪਹਿਲਾ ਧਰਨਾ ਜਿਹੜਾ ਲੁਧਿਆਣੇ ਦਿਲਜੀਤ ਦੋਸਾਂਝ ਦੇ ਘਰ ਹੋਰੀ ਲਾਇਆ ਸੀਗਾ।
ਉਹਨਾਂ ਨੇ ਤਾਂ ਮਾਫੀ ਮੰਗੀ ਸੀ ਬਾਅਦ ਦੇ ਵਿੱਚ।
ਬਾਅਦ ਵਿੱਚ ਨਵਾਂ ਸ਼ਹਿਰ ਉਹਨਾਂ ਦਾ ਇੱਕ ਸ਼ੋਅ ਸੀਗਾ, ਜਿੱਥੇ ਸਾਡੀ ਇਸਤਰੀ ਜਾਗਰਤੀ ਮੰਚ ਨੇ ਉੱਥੇ ਵਿਰੋਧ ਕੀਤਾ ਸੀ ਕਿ ਅਸੀਂ ਇਹ ਸ਼ੋਅ ਨਹੀਂ ਹੋਣ ਦਿਆਂਗੇ।
ਜੀ।
ਤਾਂ ਉਹਨਾਂ ਨੇ ਬਕਾਇਦਾ ਉੱਥੇ ਸਾਡੇ ਇਸਤਰੀ ਜਾਗਰਤੀ ਮੰਚ ਦੇ ਸੂਬਾ ਪ੍ਰਧਾਨ ਸੀਗੇ ਗੁਰਬਖਸ਼ ਕੌਰ ਸੰਘਾ ਜੀ, ਤਾਂ ਉਹਨਾਂ ਨੇ ਉੱਥੇ ਬਕਾਇਦਾ ਕਿਹਾ ਸੀ ਕਿ ਮੈਂ ਆਪਣੀਆਂ ਮਾਵਾਂ ਨਾਲ ਜੋ ਵਾਅਦਾ ਕਰਕੇ ਜਾਊਂਗਾ ਮੈਂ ਤੇ ਪੂਰਾ ਉਤਰੂੰਗਾ। ਤੇ ਬਾਅਦ ਵਿੱਚ ਉਹਨਾਂ ਨੇ ਹਾਲ ਦੇ ਵਿੱਚ ਉਸ ਤਰ੍ਹਾਂ ਦਾ ਕੋਈ ਗੀਤ ਗਾਇਆ ਵੀ ਨਹੀਂ ਸੀਗਾ, ਤੇ ਬਕਾਇਦਾ ਮਾਫੀ ਮੰਗੀ ਸੀ ਕਿ ਮੈਂ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੀਤਕਾਰੀ ਜਿਹੜੀ ਆ ਨਹੀਂ ਕਰੂੰਗਾ।
ਨਹੀਂ ਕਰੂੰਗਾ।
ਬਿਲਕੁਲ।
ਪਰ ਜੈਜੀ ਬੈਸ ਹੋਣਾ ਨਾਲ ਤੁਹਾਡਾ ਇੱਕ ਨਵਾਂ ਹੁਣ ਜਿਹੜਾ ਚਰਚਾ ਛਿੜਦੀ ਹੈ, ਪਹਿਲਾਂ ਤਾਂ ਮੈਂ ਇਹ ਕਹਿਣਾ ਹੈਗਾ ਕਿ ਜਦੋਂ ਕੋਈ ਮੁੱਦਾ ਨਹੀਂ ਮਿਲਦਾ ਤੁਸੀਂ ਇਹ ਮੁੱਦੇ ਭਾਲਦੇ ਰਹਿੰਦੇ ਹੋ ਅਕਸਰ?
ਦੇਖੋ,
ਵੀ ਹਾਂ ਵੀ ਅੱਜ ਹੁਣ ਮੁੱਦਾ ਨਹੀਂ ਹੈਗਾ ਤੇ ਗਾਇਕਾਂ ਦੇ ਮਗਰ ਪੈ ਜਾਓ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਦੇਖੋ, ਅਸੀਂ ਸਮਾਜ ਦੇ ਵਿੱਚ ਇਹ ਸਮਝਦੇ ਹਾਂ ਕਿ ਔਰਤਾਂ ਜਿਹੜੀਆਂ ਨੇ ਉਹ ਸਮਾਜ ਦੇ ਵਿੱਚ ਇੱਕ ਬਰਾਬਰ ਦੀਆਂ ਮਨੁੱਖ ਨੇ ਤੇ ਉਹਨਾਂ ਨੂੰ ਬਰਾਬਰ ਦੇ ਮਨੁੱਖ ਦੇ ਤੌਰ ਤੇ ਐਡਰੈਸ ਕੀਤਾ ਜਾਣਾ ਚਾਹੀਦਾ। ਤੇ ਜਿੱਥੇ ਵੀ ਸਾਨੂੰ ਐਂ ਲੱਗਦਾ ਕਿਤੇ ਕਿ ਜਿਹੜੇ ਕੋਈ ਜਿਨ੍ਹਾਂ ਦੀ ਕੋਈ ਜ਼ਿੰਮੇਵਾਰੀ ਆ ਬੁਨਿਆਦੀ ਤੌਰ ਤੇ ਸਮਾਜ ਪ੍ਰਤੀ, ਜੇ ਉਹ ਸਾਡੀਆਂ ਔਰਤਾਂ ਦੇ ਪ੍ਰਤੀ ਜਾਂ ਲੜਕੀਆਂ ਦੇ ਪ੍ਰਤੀ ਇਸ ਤਰ੍ਹਾਂ ਦੀ ਚੀਜ਼ ਪੇਸ਼ ਕਰਨਗੇ ਤਾਂ ਅਸੀਂ ਡੈਫੀਨੇਟਲੀ ਉਹਦੇ ਖਿਲਾਫ ਬੋਲਾਂਗੇ, ਚਾਹੇ ਉਹਦੇ ਵਿੱਚ ਉਹ ਕੋਈ ਵੀ ਮਾਮਲਾ ਹੋਵੇ।
ਇਹ ਘਟਨਾਵਾਂ ਜਿਵੇਂ ਆਪਾਂ ਪਹਿਲਾਂ ਵਾਲੇ ਸਮੇਂ ਦੀ ਗੱਲ ਕਰਦੇ, ਜੋ ਜੰਗੀਰੂ ਸਮਾਜ ਹੈ, ਉਦੋਂ ਘਟਨਾਵਾਂ ਹਜੇ ਬਹੁਤ ਘੱਟ ਘਟਦੀਆਂ, ਪਿੰਡ ਦੀ ਧੀ ਸਾਰੇ ਪਿੰਡ ਦੀ ਧੀ ਹੁੰਦੀ ਹੈ, ਪਰ ਹੁਣ ਬਹੁਤ ਜ਼ਿਆਦਾ ਵਾਪਰ ਰਿਹਾ, ਹਰ ਪਿੰਡ 'ਚ ਵਾਪਰ ਰਿਹਾ, ਹਰ ਸ਼ਹਿਰ 'ਚ ਵਾਪਰ ਰਿਹਾ, ਔਰਤਾਂ ਨਾਲ ਬਹੁਤ ਘਟਨਾਵਾਂ ਵਾਪਰ ਰਹੀਆਂ।
ਦੇਖੋ ਹੈਪੀ ਜੀ, ਇਹਦੇ 'ਚ ਦੋ ਚੀਜ਼ਾਂ ਨੇ। ਇੱਕ ਤਾਂ ਐ ਨਹੀਂ ਕਹਿ ਸਕਦੇ ਕਿ ਉਸ ਸਮੇਂ ਬਹੁਤ ਘੱਟ ਸੀਗਾ ਤੇ ਅੱਜ ਬਹੁਤ ਜ਼ਿਆਦਾ ਆ। ਜਿਹੜਾ ਜਗੀਰੂ ਸਮਾਜ ਸੀਗਾ ਉਹਦੇ ਵਿੱਚ ਠੀਕ ਆ ਨੈਤਿਕਤਾ ਦਾ ਆਪਣਾ ਇੱਕ ਰੋਲ ਸੀਗਾ, ਇਹਨੂੰ ਅਸੀਂ ਪਾਸੇ ਨਹੀਂ ਕਰ ਸਕਦੇ, ਪਰ ਔਰਤਾਂ ਜਿਹੜੀਆਂ ਨੇ ਵੱਧ ਦਬਾਈਆਂ ਹੋਈਆਂ ਸੀਗੀਆਂ ਠੀਕ ਹੈ, ਉਹ ਘਰਾਂ ਦੇ ਅੰਦਰ ਰਹਿੰਦੀਆਂ ਸੀ, ਘਰ ਦੀ ਚਾਰ ਦੀਵਾਰੀ ਉਹਨਾਂ ਦਾ ਜਿਹੜਾ ਆ ਸਾਰਾ ਕੁਝ ਸੀਗਾ।
ਜੀ,
ਉਸ ਸਮੇਂ ਵੀ ਤੁਸੀਂ ਦੇਖੋ ਕਿ ਸਤੀ ਪ੍ਰਥਾ ਵਰਗੀਆਂ ਜਿਹੜੀਆਂ ਘੁੰਡ ਪ੍ਰਥਾ ਵਰਗੀਆਂ ਰੀਤਾਂ ਰਸਮਾਂ ਰਹੀਆਂ ਨੇ, ਪਰ ਔਰਤਾਂ ਉਹਦੇ ਖਿਲਾਫ ਬੋਲ ਕੇ ਉਹਨਾਂ ਸਾਰੀਆਂ ਰਸਮਾਂ ਨੂੰ ਖਤਮ ਕਰਵਾਇਆ। ਅੱਜ ਦੇ ਸਮੇਂ ਦੇ ਵਿੱਚ ਇਹ ਆ ਕਿ ਜਿਹੜੀਆਂ 1992 ਦੇ ਵਿੱਚ ਨਵੀਂ ਐਜੂਕੇਸ਼ਨ, ਨਵੀਂ ਜਿਹੜੀ ਆਪਾਂ ਆਰਥਿਕ ਨੀਤੀਆਂ ਦੇ ਤਹਿਤ ਗਲੋਬਲਾਈਜੇਸ਼ਨ ਨੇ ਜਿਹੜਾ ਆ ਇੱਕ ਖੇਤਰ ਖੋਲ੍ਹਿਆ ਕਿ ਸਾਡੀ ਜਿਹੜੀ ਨਿੱਜੀ ਜ਼ਿੰਦਗੀ ਤੇ ਜਿਹੜੀ ਪ੍ਰਾਈਵੇਟ ਜ਼ਿੰਦਗੀ ਆ ਇਹਦਾ ਫਰਕ ਖਤਮ ਕਰ ਦਿੱਤਾ। ਬੈਡਰੂਮ ਦੀ ਲਾਈਫ ਤੇ ਜਿਹੜੀ ਬਾਹਰਲੀ ਲਾਈਫ ਆ ਉਹਦੇ ਵਿੱਚ ਬਿਲਕੁਲ ਕੋਈ ਫਰਕ ਨਹੀਂ ਰਿਹਾ ਹੈਗਾ। ਜਿਸ ਕਰਕੇ ਇੱਕ ਤਾਂ ਇਹ ਪੱਖ ਹੈਗਾ। ਦੂਜਾ ਕੀ ਹੈ ਕਿ ਔਰਤਾਂ ਨੂੰ ਇੱਕ ਵਸਤੂ ਦੇ ਤੌਰ ਤੇ ਜ਼ਿਆਦਾ, ਕਿਉਂਕਿ ਪੂੰਜੀਵਾਦ ਹੋਰ ਕੁਝ ਨਹੀਂ, ਉਹਦੇ ਵਿੱਚ ਜਿਹੜਾ ਹਰ ਕੋਈ ਬੰਦਾ ਵੀ ਜਿਹੜਾ ਆ ਉਹ ਇੱਕ ਸ਼ੈ ਆ, ਉਹਨਾਂ ਨੇ ਉਹਨੂੰ ਵੇਚਣਾ ਖਰੀਦਣਾ।
ਨਹੀਂ, ਔਰਤਾਂ ਹੀ ਫਿਰ ਇਹ 'ਚ ਤਾਂ ਭਾਗੀਦਾਰ ਹੈ। ਤੇ ਇੰਸਟਾ ਖੋਲ ਕੇ ਦੇਖ ਲਓ, ਹਰ ਔਰਤ ਜਿਹੜੀ ਉਹ ਇੰਸਟਾ ਤੇ ਰੀਲ ਬਣਾਈ ਜਾਂਦੀ ਹੈ ਫਿਰ ਬੈਠੀ।
ਦੇਖੋ, ਸਮਾਜ ਦੀ ਜਿਹੜੀ ਥਿੰਕਿੰਗ ਆ ਉਹ ਇਹ ਨਹੀਂ ਦੇਖਦੀ ਕਿ ਥੱਲੇ ਕੋਈ ਔਰਤਾਂ ਜਾਂ ਮਰਦ ਆ। ਬਹੁਤ ਸਾਰੇ ਮਰਦ ਵੀ ਔਰਤਾਂ ਦੇ ਹੱਕਾਂ 'ਚ ਬੋਲਦੇ ਹੋਣਗੇ ਠੀਕ ਹੈ, ਇਹ ਸਵਾਲ ਨਹੀਂ ਹੈਗਾ।
ਜੀ,
ਸਵਾਲ ਇਹ ਹੈ ਕਿ ਸਮਾਜ ਵਿੱਚ ਪਿੱਤਰ ਸੱਤਾ ਹੈਗੀ ਆ, ਦੂਸਰਾ ਪਿੱਤਰ ਸੱਤਾ ਨੂੰ ਕੰਟਰੋਲ ਕਰਨ ਵਾਲੀਆਂ ਸ਼ਕਤੀਆਂ ਇਸ ਦੇਸ਼ 'ਚ ਬੈਠੀਆਂ ਨੇ। ਤਾਂ ਉਹ ਜਦੋਂ ਮੰਨ ਲਓ ਕਿ ਆਜ਼ਾਦੀ ਦੇ ਨਾਂ ਉੱਤੇ ਬਹੁਤ ਸਾਰਾ ਕੁਝ ਇਦਾਂ ਦਾ ਪਰੋਸਦੇ ਆ, ਮੰਨ ਲਓ ਆਜ਼ਾਦੀ ਦੇ ਨਾਂ ਉੱਤੇ ਬਹੁਤ ਸਾਰੀਆਂ ਲੜਕੀਆਂ ਵੀ ਇਦਾਂ ਕਹਿੰਦੀਆਂ ਕਿ ਅਸੀਂ ਕੁਝ ਵੀ ਜਿਹੜਾ ਆ ਸਾਨੂੰ ਆਜ਼ਾਦੀ ਆ, ਅਸੀਂ ਕੁਝ ਵੀ ਕਰ ਸਕਦੇ ਆ। ਪਰ ਦੇਖੋ, ਆਜ਼ਾਦੀ ਦਾ ਸੰਬੰਧ ਸਮਾਜ ਦੇ ਨਾਲ ਹੀ ਹੁੰਦਾ, ਆਜ਼ਾਦੀ ਕੋਈ ਸਮਾਜ ਤੋਂ ਟੁੱਟੀ ਨਹੀਂ ਹੁੰਦੀ।
ਜੀ।
ਮੰਨ ਲਓ ਮੈਂ ਕਹਾਂ ਕਿ ਮੈਂ ਜਿਹੜਾ ਆ ਮੈਂ ਵਨ ਪੀਸ ਪਾਉਣਾ ਚਾਹੁੰਦੀ ਆ, ਪਰ ਜੇ ਮੈਂ ਉਹਨੂੰ ਇੰਜੋਏ ਤਾਂ ਤਾਂ ਹੀ ਕਰ ਸਕੂੰਗੀ ਨਾ ਜੇ ਮੇਰਾ ਸਮਾਜ ਆਲਾ ਦੁਆਲਾ ਬਿਹਤਰ ਹੋਊਗਾ, ਮੈਨੂੰ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਹੋਣ ਦਊਗਾ। ਤਾਂ ਸਮਾਜ ਤੋਂ ਟੁੱਟੀ ਹੋਈ ਕੋਈ ਆਜ਼ਾਦੀ ਨਹੀਂ ਹੁੰਦੀ ਹੈਗੀ।
ਜੀ।
ਜਾਂ ਤਾਂ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਸਮਾਜ ਨੂੰ ਵੀ ਚੇਂਜ ਕਰਨ ਵਾਲੇ ਪਾਸੇ ਨੂੰ ਤੁਰੋ। ਜੇ ਸਮਾਜ ਨਹੀਂ ਬਦਲ ਰਿਹਾ ਤਾਂ ਐਟਲੀਸਟ ਸਾਨੂੰ ਵੀ ਕੁਝ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚ ਆਪਣੇ ਆਪ ਦੇ ਪੱਧਰ ਦੇ ਉੱਤੇ ਤੈਅ ਕਰਨੀਆਂ ਪੈਣਗੀਆਂ।
ਜੀ।
ਮੰਨ ਲਓ ਸਾਡੀ ਇੱਛਾ ਦਾ ਸਵਾਲ ਨਹੀਂ ਹੈ, ਸਮਾਜ ਗੱਲ ਇਹ ਆ ਕਿ ਉਹ ਆਜ਼ਾਦੀ ਦੀ ਕਿਸ ਤਰ੍ਹਾਂ ਦੀਆਂ ਚੀਜ਼ਾਂ ਸੁੱਟ ਰਹੇ ਆ।
ਜੀ।
ਆਜ਼ਾਦੀ ਦਾ ਮਕਸਦ ਇਹ ਆ ਕਿ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ 5 ਵਜੇ ਤੋਂ ਬਾਅਦ ਡਰ ਨਾ ਲੱਗਣਾ ਸ਼ੁਰੂ ਹੋ ਜੇ ਕਿ ਹਨੇਰਾ ਹੋ ਗਿਆ, ਜੇ ਮੈਂ ਘਰੇ ਲੇਟ ਪਹੁੰਚੀ ਘਰੇ ਵੀ ਮੈਨੂੰ ਝਿੜਕਾਂ ਪੈਣਗੀਆਂ, ਜੇ ਮੈਂ ਬਾਹਰੇ ਲੇਟ ਹੁੰਨੀ ਆ ਤਾਂ ਮੇਰੇ ਨਾਲ ਕੁਝ ਵਾਪਰ ਸਕਦਾ।
ਜੀ, ਵਾਪਰਦਾ ਵੀ ਹੈ।
ਹਾਂਜੀ, ਬਿਲਕੁਲ ਵਾਪਰਦਾ। ਆਜ਼ਾਦੀ ਦਾ ਮਤਲਬ ਆਜ਼ਾਦ ਮਾਹੌਲ ਆ।
ਜੀ।
ਆਜ਼ਾਦੀ ਦਾ ਮਤਲਬ ਆ ਤੁਹਾਡੇ ਕੋਲ ਹਰ ਤਰ੍ਹਾਂ ਦਾ ਪੜ੍ਹਨ ਲਿਖਣ ਲਈ ਜੋ ਕੁਝ ਵੀ ਤੁਸੀਂ ਸਮਾਜ 'ਚ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਬਰਾਬਰ ਦੇ ਮੌਕੇ ਹੋਣ।
ਜੀ।
ਆਜ਼ਾਦੀ ਦਾ ਮਤਲਬ ਇਹ ਸਾਰਾ ਕੁਝ ਵੀ ਆ। ਪਰ ਸਾਡੇ ਸਾਹਮਣੇ ਜਦੋਂ ਕਈ ਵਾਰ ਗੱਲ ਕਰਦੇ ਆ ਤਾਂ ਇੱਕ ਪੱਖ ਲੈ ਲਿਆ ਜਾਂਦਾ ਆ ਵੀ ਮੰਨ ਲਓ ਲੜਕੀਆਂ ਵੀ ਤਾਂ ਕਰ ਰਹੀਆਂ ਨੇ, ਪਰ ਬਹੁਤ ਸਾਰੇ ਖੇਤਰ ਨੇ ਜਿੱਥੇ ਸਾਡੀਆਂ ਕੁੜੀਆਂ ਪਹੁੰਚ ਹੀ ਨਹੀਂ ਪਾਉਂਦੀਆਂ।
ਜੀ।
ਇੱਥੇ ਅਸੀਂ ਕਹਿ ਸਕਦੇ ਹਾਂ ਕਿ ਸਾਡੀਆਂ ਬਹੁਤ ਸਾਰੀਆਂ ਲੜਕੀਆਂ ਗੁੰਮਰਾਹ ਵੀ ਹੋ ਸਕਦੀਆਂ ਨੇ ਪਰ ਬਹੁਤ ਸਾਰੇ ਖੇਤਰ ਨੇ ਜਿੱਥੇ ਕੁੜੀਆਂ ਲਈ ਰਾਹ ਅੱਜ ਵੀ ਬੰਦ ਨੇ।
ਜੀ, Jazzy B ਉਹਨਾਂ ਦਾ ਗਾਣਾ ਇੱਕ ਪਿਛਲੇ ਸਮੇਂ ਦੇ ਵਿੱਚ ਵੀ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿੰਨੇ ਚ ਤੂੰ ਸਾਰੀ ਸੱਜਦੀ ਓਨੇ ਚ ਤਾਂ ਮੇਰੇ ਬੂਟ ਆਉਂਦੇ ਆ। ਤੇ ਉਹ ਮੈਂ ਵੀ ਅਕਸਰ ਜੋ ਨਾਟਕ ਕਰਨ ਜਾਂਦਾ ਸੀ, ਮੈਂ ਇਸ ਗੀਤ ਦੇ ਉੱਤੇ ਗੱਲ ਕਰਦਾ ਹੁੰਦਾ ਸੀ ਕਿ ਗੁਰੂ ਨਾਨਕ ਸਾਨੂੰ ਇਹ ਕਹਿ ਗਏ ਨੇ ਕਿ ਅਸੀਂ ਉਸ ਔਰਤ ਦੀ ਕੁੱਖੋਂ ਜੰਮੇ, ਸਤਿਕਾਰ ਕਰਨਾ ਚਾਹੀਦਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਸਾਨੂੰ ਫੇਰ ਪੈਰ ਦੀ ਜੁੱਤੀ ਤੇ ਲੈ ਕੇ ਆਉਂਦੇ ਆ।
ਦੇਖੋ, ਸਮਾਜ ਦੇ ਵਿੱਚ ਉਹ ਥਿੰਕਿੰਗ ਅਜੇ ਵੀ ਪਈ ਆ ਨਾ, ਉਹ ਥਿੰਕਿੰਗ ਦੇ ਨਾਲ ਨਾਲ ਉਸ ਥਿੰਕਿੰਗ ਨੂੰ ਜਿਹੜਾ ਆ ਬਣਾ ਕੇ ਰੱਖਣ ਵਾਲੇ ਆ, ਉਹ ਸਾਰਾ ਕੁਝ ਬੇਸ ਪਿਆ ਆ ਇਸ ਲਈ ਜੇ ਅਸੀਂ Jazzy B ਹੋਰਾਂ ਦੀ ਗੱਲ ਕਰੀਏ, ਤੁਸੀਂ ਸੋਚ ਕੇ ਦੇਖੋ ਕਿ ਇਹਨਾਂ ਗੀਤਾਂ ਦੇ ਵਿੱਚ ਕੁੜੀ ਦਾ ਅੱਖ, ਕੁੜੀ ਦੀ ਨੱਕ, ਕੁੜੀ ਦਾ ਕੀ, ਤੁਸੀਂ ਦੇਖੋ ਅੰਗਾਂ ਨੂੰ ਗਿਣਵਾਇਆ ਜਾਂਦਾ, ਉਹਨੂੰ as a total human being ਉਹ ਕੀ ਨਵਾਂ ਗਾਣਾ ਨਹੀਂ, ਤੁਸੀਂ ਟੋਟੈਲਿਟੀ ਦੇ ਵਿੱਚ ਗੀਤਾਂ ਨੂੰ ਦੇਖੋ, ਉਹ ਇੱਕ ਉਹਨਾਂ ਨੂੰ ਉਹਦਾ ਕੱਲੇ ਕੱਲੇ ਅੰਗ ਨੂੰ ਗਿਣਾਉਂਦੇ ਆ।
ਜੀ। ਨਵੇਂ ਗਾਣੇ ਦੀ ਗੱਲ ਕਰ ਰਹੇ ਹੋ?
ਇਹਦੇ ਵਿੱਚ ਤਾਂ ਉਹ ਆਪਣੇ ਆਪ ਨੂੰ ਉਚਾਉਣ ਲਈ ਲੜਕੀ ਨੂੰ,
ਨਹੀਂ, ਉਹ ਤਾਂ ਇਹ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਇਹ ਤਾਂ ਬੋਲੀ ਪਈ ਆ ਪੁਰਾਣੀ ਕਹਿੰਦੇ ਕੋਈ।
ਦੇਖੋ, ਐਵੇਂ ਪੁਰਾਣਾ ਤਾਂ ਬਹੁਤ ਕੁਝ ਪਿਆ ਹੋਊਗਾ, ਤੁਹਾਡੀ ਜ਼ਿੰਮੇਵਾਰੀ ਕਿੱਥੇ ਆ? Jazzy B ਦੀ ਇੱਕ ਕਲਾਕਾਰ ਹੋਣ ਦੀ ਜ਼ਿੰਮੇਵਾਰੀ ਕਿੱਥੇ ਪਈ ਆ? ਕੀ ਉਹਨਾਂ ਦੀ ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ? ਕੀ ਉਹ ਲੜਕੀ ਆਪਣੇ ਆਪ ਨੂੰ ਬਿਹਤਰ ਦਿਖਾਉਣ ਦੇ ਲਈ ਇੱਕ ਲੜਕੀ ਨੂੰ ਭੇਡ ਕਹਿਣਗੇ? ਇਹ ਜੇ ਤੁਸੀਂ ਬਿਹਤਰ ਦਿਖਾਣਾ, ਤੁਸੀਂ ਤੁਹਾਡਾ ਕੰਪੈਰੀਜ਼ਨ ਇਸ ਐਵੇਂ ਕਿਉਂ ਆ? ਫਿਰ ਤੁਸੀਂ ਕੰਪੈਰੀਜ਼ਨ ਕਰਨਾ, ਫਿਰ ਤੁਸੀਂ ਬਰਾਬਰੀ ਦੀਆਂ ਲੀਹਾਂ ਦੇ ਉੱਤੇ ਕਰ ਲਓ। ਇਹ ਤਰੀਕਾ ਜਿਹੜਾ ਆ, ਇੱਕ ਨੂੰ ਨੀਵਾਂ ਦਿਖਾ ਕੇ ਤੇ ਇੱਕ ਨੂੰ ਉੱਪਰ ਦਿਖਾ ਕੇ, ਇਹ ਵੀ ਆਪਣੇ ਤੌਰ ਦੇ ਨਾਲ ਜੇ ਕਹਿਣਾ ਹੋਵੇ ਤਾਂ ਇਹ ਵੀ ਉਹੀ ਜਗੀਰੂ ਸੋਚ ਆ।
ਮਤਲਬ ਉਹ ਦੋਨੇ ਗਾਣੇ, ਜੇ ਆਪਾਂ ਪਿਛਲੇ ਗਾਣੇ ਦੀ ਗੱਲ ਕਰਦੇ ਆ ਕਿ ਜਿੰਨੇ ਚ ਸਾਰੇ ਸੱਜਦੀ ਓਨੇ ਚ ਤਾਂ ਮੇਰੇ ਬੂਟ ਆਉਂਦੇ ਆ, ਇੱਕ ਪਾਸੇ ਤੂੰ ਕੀ ਜਾਣਦੀ ਸ਼ਕੀਨ ਭੇਡੇ ਟੋਰ ਸ਼ਕੀਨਾਂ ਦੀ, ਹਨਾ, ਇਹ ਮਤਲਬ ਤੁਹਾਨੂੰ ਬਰਾਬਰ ਲੱਗਦੇ ਨੇ ਦੋਨੇ ਚੀਜ਼ਾਂ, ਵੀ ਔਰਤ ਨੂੰ ਨੀਵਾਂ ਦਿਖਾ ਦਿੱਤਾ।
ਦੇਖੋ ਬਿਲਕੁਲ, ਉਹਦੇ ਵਿੱਚ ਜਿਹੜੇ ਕੰਟੈਂਟ ਆ ਉਹ ਤਾਂ ਇਹੀ ਆ। ਤੇ ਉਸ ਤੋਂ ਵੀ ਉਹ ਗੱਲ ਆ ਕਿ ਉਹਦੇ ਵਿੱਚ ਉਹ ਲੜਕੀ ਨੱਚ ਰਹੀ ਆ, ਨਾਲ ਉਹਦੇ ਜਿਹੜੀਆਂ ਮਾਡਲ ਉਹ ਡਾਂਸ ਕਰ ਰਹੀਆਂ ਹੈਗੀਆਂ ਨੇ, ਕਿਉਂਕਿ ਇਹਨੂੰ ਖਤਮ ਦੋਵਾਂ ਚੀਜ਼ਾਂ ਨੂੰ ਨਾ ਤੋੜਿਆ ਹੋਇਆ ਆਪਸ ਵਿੱਚ, ਬੋਲ ਕੁਝ ਹੋਰ ਨੇ, ਵੀਡੀਓ ਕੁਝ ਹੋਰ ਕਹਿੰਦੀ ਆ, ਮਤਲਬ ਇਹ ਚੀਜ਼ ਸਾਰੀ ਆਪਣੇ ਆਪ ਦੇ ਵਿੱਚ ਸਾਨੂੰ ਕਿਸੇ ਨਾ ਕਿਸੇ ਪੱਧਰ ਤੇ ਸੈਂਸਲੈਸ ਲੱਗਦੀ।
ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ, ਤੁਹਾਡਾ ਮੈਂ ਸਮਝਦਾ ਕਿ ਵੀ ਤੁਸੀਂ ਕਹਿੰਦੇ ਹੋ ਕਿ ਚੰਗੇ ਗਾਣੇ ਹੋਣੇ ਚਾਹੀਦੇ ਆ।
ਬਿਲਕੁਲ।
ਫਿਰ ਗਾਣੇ ਲੈ ਕੇ ਕੌਣ ਆਊਗਾ ਜੇ ਇਹ ਨਹੀਂ ਗਾ ਰਹੇ ਤੇ ਤੁਸੀਂ ਗਾਣੇ ਕਿੱਥੋਂ ਲੈ ਕੇ ਆ ਰਹੇ ਹੋ? ਜੇ ਤੁਸੀਂ ਧਰਨਾ ਗੀਤੇ ਜੈਲਦਾਰ ਦੇ ਮੂਹਰੇ ਲਾਇਆ, ਤੁਸੀਂ ਉੱਥੇ ਕੀ ਦੱਸਿਆ ਜਾ ਕੇ, ਇਕੱਲੇ ਲੈਕਚਰ ਹੀ ਕਰਕੇ ਆ ਗਏ?
ਨਹੀਂ, ਅਸੀਂ ਬਿਲਕੁਲ ਇਹ ਕਹਿੰਦੇ ਹਾਂ ਕਿ ਕਲਾ ਦਾ ਰੋਲ ਆ, ਤੁਸੀਂ ਆਪਣਾ ਰੋਲ ਤਾਂ ਪਲੇ ਕਰੋ ਘੱਟੋ ਘੱਟ।
ਨਹੀਂ, ਤੁਹਾਡੇ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਵੀ ਅਸੀਂ ਵੀ ਗਾਣੇ ਲੈ ਕੇ ਆਉਣੇ?
ਦੇਖੋ, ਅਸੀਂ ਗਵਰਨਮੈਂਟ ਨੂੰ ਕਹਿ ਸਕਦੇ ਆ, ਗਵਰਨਮੈਂਟ ਨੇ ਸਾਨੂੰ ਇਹ ਚੀਜ਼ ਕਹੀ ਕਿ ਅਸੀਂ ਇਹਦੇ ਉੱਤੇ ਜਿਹੜਾ ਆ ਇੱਕ ਜਿਸ ਤਰ੍ਹਾਂ ਫਿਲਮਾਂ ਦੇ ਉੱਤੇ ਸੈਂਸਰ ਬੋਰਡ ਹੈਗਾ, ਅਸੀਂ ਇਸ ਤਰ੍ਹਾਂ ਦਾ ਸੈਂਸਰ ਬੋਰਡ ਬਣਾਵਾਂਗੇ।
ਗਵਰਨਮੈਂਟ ਨੇ ਤਾਂ ਹੁਣ ਵੀ ਕਿਹਾ ਜਿਵੇਂ ਹਥਿਆਰਾਂ ਵਾਲੇ ਗਾਣੇ ਆਉਣਗੇ ਤਾਂ ਚੱਕ ਕੇ ਅੰਦਰ ਕਰ ਦਿਆਂਗੇ ਅਸੀਂ।
ਨਹੀਂ, ਕਲਚਰਲ ਪਾਲਿਸੀ ਬਣਾਉਣ ਦੀ ਲੋੜ ਆ। ਦੇਖੋ, ਇੱਕ ਮਿਨੀਮਮ ਜਿਹੜਾ ਆ ਕਿਸੇ ਵੀ ਕਲਾਸ, ਕਿਸੇ ਵੀ ਵਰਗ ਨੂੰ ਜਿਹੜਾ ਆ ਨੀਵਾਂ ਨਾ ਨਾ ਦਿਖਾਇਆ ਜਾਵੇ, ਘੱਟੋ ਘੱਟ ਉਹਨਾਂ ਦੀ ਸਮਾਜ ਦੇ ਵਿੱਚ ਬਰਾਬਰ ਦੀ ਜਿਹੜੀ ਰਿਸਪੈਕਟ ਆ ਉਹ ਰਹਿਣੀ ਚਾਹੀਦੀ ਆ। ਦੂਸਰਾ, ਮੰਨ ਲਓ ਕਿ ਕਲਾ ਕਿੱਦਾਂ ਬਦਲਦੀ ਆ। ਤੁਸੀਂ ਦੇਖੋ ਕਿ ਜਦੋਂ ਸਮਾਜ ਵਿੱਚੋਂ ਅਸੀਂ ਆਪਣੀ ਗੱਲ ਕੋਈ ਸੁਣੂਗਾ, ਕੋਈ ਚਾਰ ਬੰਦੇ ਸੁਣਨਗੇ, ਤਾਂ ਉਹ ਇੱਕ ਤਰ੍ਹਾਂ ਨਾਲ ਅਵੇਅਰ ਤਾਂ ਹੁੰਦੇ ਆ ਨਾ, ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ ਨਾ ਕਿ ਗੀਤਾਂ ਦਾ ਰੋਲ ਇਕੱਲਾ ਉਹਦੇ 'ਚ ਮਿਊਜ਼ਿਕ ਨਹੀਂ ਹੈ, ਬੋਲਾਂ ਦਾ ਵੀ ਕਿਤੇ ਨਾ ਕਿਤੇ ਅਸਰ ਹੁੰਦਾ ਸਾਡੀ ਥਿੰਕਿੰਗ ਦੇ ਉੱਪਰ। ਜਦੋਂ ਕਿਸਾਨੀ ਅੰਦੋਲਨ ਚੱਲਦਾ ਆ ਤਾਂ ਸੈਂਕੜੇ ਗਾਇਕ ਜਿਹੜੇ ਆ ਉਹ ਉਸ ਤਰ੍ਹਾਂ ਦੇ ਗੀਤ ਲੈ ਕੇ ਆਉਂਦੇ ਆ, ਸਾਡੇ ਵਿਆਹਾਂ ਦੀ ਨੁਹਾਰ ਵੀ ਬਦਲ ਜਾਂਦੀ ਆ, ਵਿਆਹਾਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਗੀਤ ਚੱਲਦੇ ਆ। ਮੂਵਮੈਂਟ ਇੱਕ ਰੋਲ ਪਲੇ ਕਰਦੀ ਆ ਸਮਾਜ ਦੇ ਵਿੱਚ। ਜੇ ਅੱਜ ਅਸੀਂ ਕਹਿੰਦੇ ਆ, ਮੰਨ ਲਓ ਅਸੀਂ ਅੱਜ ਸਾਡਾ ਫਰਜ਼ ਆ ਕਿ ਮੰਨ ਲਓ ਅਸੀਂ ਇਸ ਗੱਲ ਦੇ ਉੱਤੇ ਬੋਲਦੇ ਆ ਕਿ ਇਹ ਗਲਤ ਆ। ਮੰਨ ਲਓ ਤੁਸੀਂ ਜਿਵੇਂ ਕਿਹਾ ਕਿ ਤੁਹਾਨੂੰ ਕੀ ਲੋੜ ਪਈ ਆ, ਮੁਨਸ਼ੀ ਪ੍ਰੇਮਚੰਦ ਹੋਰਾਂ ਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਵੀ ਤੇਰੇ ਬੋਲਣ ਨਾਲ ਕੀ ਹੋ ਜਾਊਗਾ? ਉਹ ਕਹਿੰਦਾ ਵੀ ਸਾਡੇ ਬੋਲਣ ਨਾਲ ਇਹ ਆ ਕਿ ਅਸੀਂ ਜਿਉਂਦੇ ਆ ਵੀ ਅਸੀਂ ਜੇ ਗਲਤ ਨੂੰ ਗਲਤ ਨਹੀਂ ਕਹਾਂਗੇ ਤਾਂ ਇਹਦਾ ਮਤਲਬ ਅਸੀਂ ਵੀ ਮਰੇ ਹੋਏ ਹੈਗੇ ਆ। ਅਸੀਂ ਆਪਣੇ ਜਿਉਂਦੇ ਹੋਣ ਦੀ ਜਿਹੜੀ ਇਸ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਜਿਉਂਦੇ ਆ। ਹੋ ਸਕਦਾ ਕੱਲ ਨੂੰ ਇਹਦੇ ਤੇ ਕੋਈ ਮੂਵਮੈਂਟ ਬਣ ਜਾਵੇ ਲੋਕ ਇਹਦੇ ਖਿਲਾਫ ਕੱਲੇ ਕੱਲਿਆਂ ਨੂੰ ਆ ਕੇ ਪਿੰਡਾਂ 'ਚ ਪੁੱਛਣ ਵੀ ਤੁਸੀਂ ਕੀ ਗਾਇਆ ਸਾਡੀਆਂ ਲੜਕੀਆਂ ਦੇ ਵਾਸਤੇ, ਤੁਸੀਂ ਹਥਿਆਰਾਂ ਦੇ ਰਾਹੀਂ ਸਾਡੇ ਬੱਚਿਆਂ ਨੂੰ ਕਿਸ ਪਾਸੇ ਨੂੰ ਤੋਰਿਆ। ਘੱਟੋ ਘੱਟ ਇਹ ਸਵਾਲ ਪੁੱਛਿਆ ਤਾਂ ਜਾਣਾ ਚਾਹੀਦਾ ਨਾ ਕਿ ਇਹਨਾਂ ਦਾ ਸਮਾਜ ਪ੍ਰਤੀ ਕੋਈ ਰੋਲ ਹੈਗਾ।
ਜੀ, ਤੁਹਾਡਾ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਾਣੇ ਮਤਲਬ ਬਹੁਤ ਰੋਲ ਅਦਾ ਕਰਦੇ, ਉਹਦੇ ਨਾਲ ਬਹੁਤ ਘਟਨਾਵਾਂ ਵਾਪਰਦੀਆਂ, ਬੱਚੇ ਹਥਿਆਰ ਚੱਕ ਲੈਂਦੇ ਆ, ਪਰ ਕਈ ਵਾਰੀ ਅਕਸਰ ਜਿਵੇਂ ਮੈਂ ਇੰਟਰਵਿਊ ਕਰਦਾ ਗਾਇਕਾਂ ਨਾਲ, ਉਹ ਕਹਿੰਦੇ ਕਿ ਫਿਲਮਾਂ ਵੀ ਬਣਦੀਆਂ ਨੇ ਅੱਜ ਕੱਲ, ਵੈਬ ਸੀਰੀਜ਼ ਜਿਹੜੀਆਂ ਆ ਰਹੀਆਂ ਨੇ ਵੱਖ-ਵੱਖ ਪਲੇਟਫਾਰਮ ਦੇ ਉੱਤੇ, ਉਹਦੇ ਵਿੱਚ ਵੀ ਇਸੇ ਤਰ੍ਹਾਂ ਦਾ ਦਿਖਾਇਆ ਜਾਂਦਾ, ਉਹਨਾਂ ਨੂੰ ਦੇਖਤਾ ਕੋਈ ਬਦਲਣਾ।
ਦੇਖੋ, ਕਿਉਂਕਿ ਸਾਰਾ ਆਲਾ ਦੁਆਲਾ ਬਹੁਤ ਜ਼ਿਆਦਾ ਉਹਦਾ ਰਿਲੇਸ਼ਨ ਆ ਨਾ ਸਟੇਟ ਦੇ ਨਾਲ, ਠੀਕ ਆ। ਜਿਹੜਾ ਬੰਦਾ ਸਟੇਟ ਤੋਂ ਥੋੜਾ ਵੱਖਰਾ ਗਾਊਗਾ, ਉਹ ਇੱਕ ਤਰ੍ਹਾਂ ਕਹੀਏ ਕਿ ਉਹ ਜ਼ਿੰਮੇਵਾਰੀ ਸਮਝ ਕੇ ਗਾਉਂਦੇ ਆ। ਕਿ ਮਨਮੋਹਨ ਵਾਰਸ ਹੋਰੀ ਨਹੀਂ ਗਾਉਂਦੇ ਹੈਗੇ, ਉਹ ਇੱਕ ਸਮਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਗਾ ਰਹੇ ਆ ਨਾ, ਠੀਕ ਆ, ਇੱਕ ਵੱਖਰਾ ਤਰੀਕਾ ਉਹਨਾਂ ਦਾ ਕਿ ਅਸੀਂ ਉਹਨਾਂ ਨੂੰ ਵੀ ਲੋਕ ਸੁਣਨ ਵਾਲੇ ਹੈਗੇ ਆ ਨਾ। ਇੱਕ ਇਹ ਆ ਕਿ ਜੋ ਧਾਰਾ ਚੱਲ ਰਹੀ ਆ ਉਹਦੇ ਵਿੱਚ ਤੁਸੀਂ ਵਹੀ ਜਾਣਾ ਹੈਗਾ ਆ। ਅਸੀਂ ਕਹਿੰਦੇ ਆ ਕਿ ਘੱਟੋ ਘੱਟ ਤੁਸੀਂ ਸਮਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਤਾਂ ਸਮਝੋ ਨਾ ਕਿ ਤੁਹਾਡੀ ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਆ, ਇਹਨਾਂ ਔਰਤਾਂ ਦੇ ਪ੍ਰਤੀ ਤੁਹਾਡੀ ਕੋਈ ਜ਼ਿੰਮੇਵਾਰੀ ਆ, ਤੁਹਾਡੇ ਕੋਈ ਗੀਤ ਦੇ ਨਾਲ ਕਿਸੇ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਬਣ ਸਕਦੀ ਆ। ਬਹੁਤ ਸਾਰੇ ਤੁਸੀਂ ਦੇਖੋ ਆ ਪਿਛਲੇ ਜਿਹੇ ਦਿਨ ਗੀਤ ਆਇਆ, ਇੱਕ ਗੀਤ ਤਾਂ ਬਹੁਤ ਪੁਰਾਣਾ, ਸਾਗਰ ਦੀ ਵਹੁਟੀ ਉਹਦੇ ਵਿੱਚ ਉਹ ਗੀਤ ਨੂੰ ਲਾ ਲਾ ਕੇ ਰੀਲਾਂ ਦੇ ਵਿੱਚ ਔਰਤਾਂ ਨੂੰ ਇੱਕ ਮਜ਼ਾਕ ਦਾ ਐਡਾ ਪਾਤਰ ਬਣਾ ਦਿੱਤਾ ਕਿ ਕੋਈ ਕੁੜੀ ਸੀਰੀਅਸਲੀ ਵੀ ਕਿਤੇ ਮਤਲਬ ਉਹਦਾ ਕੋਈ ਐਕਸੀਡੈਂਟ ਹੋ ਜੇ, ਉਹਦੀ ਗਲਤੀ ਨਾ ਵੀ ਹੋਵੇ, ਸਮਾਜ ਐਂ ਦੇਖਣ ਲੱਗਦਾ ਵੀ ਆ ਸਾਗਰ ਦੀ ਵਹੁਟੀ ਦੀ ਰੀਸਾਂ ਕਰਦੀ ਆ।
ਮੈਂ ਗੱਲ ਕਰ,
ਜਦੋਂ ਕਿ ਹੈਪੀ ਜੀ ਦੁਨੀਆ ਦੀ ਪਹਿਲੀ ਕਾਰ ਨੂੰ ਚਲਾਉਣ ਵਾਲੀ ਇੱਕ ਔਰਤ ਆ ਸ਼ਾਇਦ ਬਹੁਤ ਸਾਰੇ ਦਰਸ਼ਕਾਂ ਨੂੰ ਨਹੀਂ ਪਤਾ ਹੋਊਗਾ।
ਜੀ,
ਕਾਰਲ ਬੈਂਜ਼ ਨੇ ਦੁਨੀਆ ਦੀ ਪਹਿਲੀ ਕਾਰ ਬਣਾਈ ਸੀ।
ਜੀ।
ਕਾਰਲ ਬੈਂਜ਼ ਉਹਨੂੰ ਲੈਬ ਦੇ ਅੰਦਰ ਤਿਆਰ ਕਰ ਰਿਹਾ ਸੀ। ਕਾਰਲ ਬੈਂਜ਼ ਦੀ ਜਿਹੜੀ ਪਾਰਟਨਰ ਸੀਗੀ ਕਾਰਲ ਬਿਰਥਾ, ਉਹ ਦੇਖਦੀ ਸੀ ਕਿ ਇਹ ਇੰਨੇ ਟਾਈਮ ਹੋ ਗਿਆ ਇਹ ਲੈਬੋਰਟਰੀ ਦੇ ਅੰਦਰ ਲੱਗਿਆ ਹੋਇਆ, ਤਾਂ ਉਹਨੇ ਉਹ ਕਾਰ ਨੂੰ ਚੱਕਿਆ, ਘਰ ਤੋਂ ਦੂਰ ਲੈ ਗਈ ਰੇੜ ਕੇ ਬੱਚਿਆਂ ਦੀ ਮਦਦ ਦੇ ਨਾਲ, ਕਿਉਂਕਿ ਇੰਜਨ ਚੱਲੂਗਾ ਤਾਂ ਆਵਾਜ਼ ਆਊਗੀ। ਉਹਨੂੰ ਆਪਣੇ ਪੇਕੇ ਲੈ ਗਈ ਉਹਨੇ ਉਹਨੂੰ ਚਲਾਇਆ, ਕਿਉਂਕਿ ਟੈਂਕੀ ਛੋਟੀ ਸੀ, ਰਸਤੇ 'ਚ ਰੋਕ ਰੋਕ ਕੇ ਉਹਨੇ ਤੇਲ ਪਾਇਆ।
ਜੀ।
ਘਰੇ ਆ ਕੇ ਉਹਨੂੰ ਦੱਸਿਆ ਵੀ ਤੇਰੀ ਕਾਰ ਜਿਹੜੀ ਤੂੰ ਬਣਾਈ ਆ ਨਾ, ਇਹਦੇ 'ਚ ਆਹ ਆਹ ਨੁਕਸ ਨੇ।
ਜੀ।
ਗੱਲ ਇਹ ਨਹੀਂ ਹੈ ਕਿ ਤੁਸੀਂ ਇੱਕ ਵਰਗ ਨੂੰ ਐਵੇਂ ਦੱਸੋਗੇ ਕਿ ਤੁਹਾਨੂੰ ਕੁਝ ਨਹੀਂ ਆਂਦਾ। ਜਦੋਂ ਸਮਾਜ ਨੇ ਕੁੜੀਆਂ ਨੂੰ ਹਮੇਸ਼ਾ ਇਹ ਕਹਿਣਾ ਤੈਨੂੰ ਚਲਾਉਣਾ ਹੀ ਨਹੀਂ ਆਂਦਾ, ਤੂੰ ਚਲਾ ਹੀ ਨਹੀਂ ਸਕਦੀ, ਸਮਾਜ ਉਹਨਾਂ ਦਾ ਇੱਕ ਇਨੀਸ਼ੀਏਟਿਵ ਪਹਿਲਾਂ ਹੀ ਮਾਰ ਦਿੰਦਾ, ਉਹਨਾਂ ਦਾ ਕੌਨਫੀਡੈਂਸ ਹੀ ਨਹੀਂ ਬਣਨ ਦਿੰਦਾ। ਤੇ ਜਿਹੜੀਆਂ ਅੱਜ ਚਲਾ ਵੀ ਰਹੀਆਂ ਨੇ, ਜਿਵੇਂ ਬਲਦੇਵ ਸਿੰਘ ਸੜਕਨਾਮਾ ਨੇ ਆਪਣੇ ਇੱਕ ਜਿਹੜੇ ਉਹਨਾਂ ਨੇ ਇੱਕ ਆਪਣੀ ਜਿਹੜੀ ਆ ਉਹਦੇ ਵਿੱਚ ਲਿਖਿਆ ਹੋਇਆ ਜੀਵਨੀ ਆ, ਛੋਟੀ ਜਿਹੀ ਸਵੈ ਜੀਵਨੀ ਸਾਹਿਤਿਕ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਇੱਕ ਟਰੱਕ ਡਰਾਈਵਰ ਨੇ ਨਾ ਇੱਕ ਲੜਕੀ ਦੇ ਨਾਲ ਵੀ ਮੈਂ ਤਾਂ ਇਹਨੂੰ ਕੱਚੇ ਲਾਉਣਾ ਹੀ ਲਾਉਣਾ, ਉਹ ਠੀਕ ਚਲਾਉਂਦੀ ਸੀ ਸਕੂਟੀ, ਉਹਨੇ ਮਤਲਬ ਉਹਨੂੰ ਇੱਕ ਉਸ ਆਪਣੀ ਥਿੰਕਿੰਗ ਦੇ ਤਹਿਤ ਉਸ ਕੁੜੀ ਨੂੰ ਕੱਚੇ ਲਾਹ ਕੇ ਹੀ ਸੁੱਟਿਆ। ਕਹਿੰਦਾ ਦੇਖ ਚਲਾਣੀ ਨਹੀਂ ਆਉਂਦੀ, ਲਾਹ ਕੇ ਸੁੱਟਿਆ ਨਾ ਥੱਲੇ। ਵੀ ਐਵੇਂ ਸਮਾਜ ਦੇ ਵਿੱਚ ਜਿਹੜੀ ਉਹ ਥਿੰਕਿੰਗ ਆ ਉਹ ਵਧਣ ਨਹੀਂ ਦਿੰਦੀ ਹੈਗੀ।
ਜੀ।
ਉਹ ਔਰਤਾਂ ਨੂੰ, ਸਮਾਜ ਦਾ ਬਹੁਤ ਸਾਰੇ ਵਰਗ ਨੇ ਜਿਨ੍ਹਾਂ ਨੂੰ ਐਵੇਂ ਇੱਕ ਮਜ਼ਾਕ ਦਾ ਪਾਤਰ ਦਿਖਾਇਆ ਜਾਂਦਾ। ਸਾਗਰ ਦੀ ਵਹੁਟੀ ਦੇ ਤਹਿਤ ਜਿਹੜੀਆਂ ਵੀ ਕੋਈ ਕੁੜੀਆਂ ਇਹ ਇਸ ਪਾਸੇ ਨੂੰ ਆਉਂਦੀਆਂ ਤਾਂ ਘੱਟੋ ਘੱਟ ਇਹ ਉਹਨਾਂ ਦੀ ਮਜ਼ਾਕ ਬਣਾਇਆ ਜਾ ਰਿਹਾ, ਜਦੋਂ ਕਿ ਗੀਤ ਇੱਕ ਨਾਰਮਲ ਗੀਤ ਆ ਕਿ ਇੱਕ ਕੁੜੀ ਡਰਾਈਵਿੰਗ ਸਿੱਖਣ ਲਈ ਕਹਿੰਦੀ ਆ। ਉਸ ਗੀਤ ਨੂੰ ਜੋੜ ਕੇ ਇੱਕ ਵਰਗ ਨੂੰ ਪੂਰਾ ਦਾ ਪੂਰਾ ਐਂ ਦਿਖਾਤਾ ਕਿ ਇਹਨਾਂ ਨੂੰ ਕੁਝ ਨਹੀਂ ਆਉਂਦਾ।
ਜੀ। ਜਿਵੇਂ ਆਪਾਂ ਮੈਂ ਸ਼ਾਇਦ ਪਾਸ਼ ਉਹਨਾਂ ਦਾ ਕੁਝ ਪੜ੍ਹਿਆ ਹੈ, ਲੋਕ ਪਿੰਡ ਦੇ ਕਿਸੇ ਮਿੱਤਰਾਂ ਨੂੰ ਕਹਿੰਦਾ ਕਿ ਵੀ ਯਾਰ ਗਾਣੇ ਜੇ ਆਹ ਸੁਣਿਆ ਕਰਨੇ ਆ, ਉਸ ਤੋਂ ਬਾਅਦ ਮੋਟਰ ਤੇ ਬੈਠੇ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ, ਉਹ ਕਹਿੰਦੇ ਯਾਰ ਜੀ ਜਾ ਲੱਗਣੋਂ ਹਟ ਗਿਆ। ਹੁਣ ਸਮਾਜ ਦੇ ਵਿੱਚ ਤਾਂ ਇੰਨਾ ਡਿਪਰੈਸ਼ਨ ਹੈ, ਬੰਦਾ ਹਰ ਡਿਪਰੈਸ਼ਨ ਦਾ ਸ਼ਿਕਾਰ ਹੈ, ਉਹ ਨੱਚਣਾ ਚਾਹੁੰਦਾ ਹੈ, ਉਹ ਖੁਸ਼ੀ ਮੰਨਣਾ ਚਾਹੁੰਦਾ, ਉਹਨੂੰ ਉਹਨਾਂ ਗੀਤਾਂ 'ਚ ਹੀ ਖੁਸ਼ੀ ਮਿਲਦੀ ਹੈ। ਇਹੋ ਜਿਹੇ ਗਾਣੇ ਸੁਣ ਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸ਼ਬਦ ਕੀ ਨੇ। ਜੇ ਉਹ ਵੀ ਖੋਹ ਲਏ ਤਾਂ ਫਿਰ ਉਹਨਾਂ ਦੀ ਖੁਸ਼ੀ ਵੀ ਖੁੱਸ ਜਾਣੀ।
ਨਹੀਂ ਦੇਖੋ, ਅਸੀਂ ਐ ਨਹੀਂ ਕਹਿੰਦੇ ਕਿ ਉਹ ਖੋਹ ਲਿਆ ਜਾਵੇ। ਗਾਇਕੀ 'ਚ ਕਿਹੜਾ ਬਹੁਤ ਸਾਰਾ ਕੁਝ ਨਹੀਂ ਹੈਗਾ। ਗਾਇਕੀ ਕਿਸ ਤਰ੍ਹਾਂ ਦੀ ਹੋਵੇ, ਇਹ ਵੀ ਇੱਕ ਡਾਇਲੌਗ ਸਮਾਜ ਦੇ ਅੰਦਰ ਛਿੜਨਾ ਚਾਹੀਦਾ।
ਸਰਤਾਜ ਵੀ ਗਾਉਂਦੇ ਨੇ।
ਸਰਤਾਜ ਹੋਰੀ ਵੀ ਗਾਉਂਦੇ ਹੀ ਆ। ਬਹੁਤ ਸਾਰੇ ਗੀਤ ਇਦਾਂ ਦੇ ਆ, ਬਹੁਤ ਸਾਰੇ ਗਾਇਕ ਇਦਾਂ ਦੇ, ਜਿਵੇਂ ਦਿਲਜੀਤ ਦੋਸਾਂਝ ਦੇ ਜੇ ਅਸੀਂ ਫਿਲਮ 1984 ਦੇ ਗੀਤ ਦੇਖੀਏ ਤਾਂ ਉਹ ਆਪਣੇ ਆਪ ਦੇ ਵਿੱਚ ਸਾਰੇ ਦੇ ਸਾਰੇ ਗੀਤ ਡਿਫਰੈਂਟ ਮੂਡ ਨੂੰ ਪੇਸ਼ ਕਰਦੇ ਆ ਤੇ ਬਹੁਤ ਸੋਹਣੇ ਗੀਤ ਆ।
ਜੀ, ਜੀ।
ਠੀਕ ਹੈ, ਇਸ ਕਰਕੇ ਐ ਨਹੀਂ ਹੈ ਗੀਤ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ, ਤੁਸੀਂ ਤੁਹਾਡੀ ਸਮਾਜ ਪ੍ਰਤੀ ਜ਼ਿੰਮੇਵਾਰੀ ਵੀ ਤੈਅ ਕਰੋ ਨਾ। ਤੁਸੀਂ ਗਾਓ, ਅਸੀਂ ਤੁਹਾਨੂੰ ਐ ਥੋੜੇ ਕਹਿੰਦੇ ਕਿ ਤੁਸੀਂ ਨਾ ਗਾਓ, ਪਰ ਤੁਹਾਡੀ ਕੋਈ ਸਮਾਜ ਪ੍ਰਤੀ ਜ਼ਿੰਮੇਵਾਰੀ ਆ। ਕਲਾਕਾਰਾਂ ਨੂੰ ਮੇਰੀ ਬੇਨਤੀ ਆ ਕਿ ਘੱਟੋ ਘੱਟ ਤੁਸੀਂ ਉਸ ਜ਼ਿੰਮੇਵਾਰੀ ਨੂੰ ਸਮਝ ਕੇ ਗਾਓ ਜ਼ਰੂਰ।
ਜੀ।
ਆਉਣ ਵਾਲੇ ਦਿਨਾਂ 'ਚ ਕੀ ਕਰ ਰਹੇ ਹੋ ਫਿਰ ਇਸ ਨੂੰ ਲੈ ਕੇ ਜਾਂ?
ਹਜੇ ਇਸ ਤਰ੍ਹਾਂ ਦਾ ਕੋਈ ਸਾਡਾ ਹੈ ਨਹੀਂ ਤੇ ਵੀ ਅਸੀਂ ਇਸ ਦੇ ਉੱਤੇ ਕੋਈ ਪ੍ਰਦਰਸ਼ਨ ਜਾਂ ਕੁਝ ਹੋਰ ਆ। ਸਾਡੀ ਗਵਰਨਮੈਂਟ ਦੇ ਨਾਲ ਹੀ ਆ ਕਿ ਘੱਟੋ ਘੱਟ ਗਵਰਨਮੈਂਟ ਨੂੰ ਇਸ ਦੇ ਉੱਤੇ ਜਿਹੜਾ ਆ ਜ਼ਰੂਰ ਕੁਝ ਕਰਨਾ ਚਾਹੀਦਾ। ਮੰਨ ਲਓ ਕਿ ਅਸੀਂ ਇਕੱਲੇ ਇਕੱਲੇ ਗਾਇਕ ਦੇ ਘਰੇ ਜਾ ਕੇ ਉਹਨਾਂ ਦੇ ਖਿਲਾਫ ਇਹ ਕਰੀਏ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਨੈਕਸਸ ਹੈਗਾ ਆ। ਇਹਨਾਂ ਦੇ ਵਿੱਚ ਉਹੋ ਜਿਹੀਆਂ ਕੰਪਨੀਆਂ ਨੇ, ਜਿੱਦਾਂ ਸਪੀਡ ਰਿਕਾਰਡਸ ਦੇ ਬਾਹਰ ਅਸੀਂ ਵੀ ਪ੍ਰੋਟੈਸਟ ਕੀਤਾ ਸੀਗਾ, ਕਿਉਂਕਿ ਸਪੀਡ ਰਿਕਾਰਡਸ ਦੀਆਂ ਜਿਹੜੀਆਂ ਮੋਸਟਲੀ ਜਿਹੜੀਆਂ ਵੀਡੀਓਗ੍ਰਾਫੀ ਆ, ਉਹਦੇ ਵਿੱਚ ਕੁੜੀਆਂ ਨੂੰ ਮਤਲਬ ਬਹੁਤ ਘੱਟ ਕੱਪੜੇ ਜਾਂ ਉੱਦਾਂ ਦੀ ਕਮੋਡੀਫਿਕੇਸ਼ਨ ਕਰਨ ਵਾਲੇ ਜਿਹੜੀ ਵੀਡੀਓਗ੍ਰਾਫੀ ਉਹ ਜ਼ਿਆਦਾ ਮਿਲਦੀ ਹੈਗੀ ਆ। ਤਾਂ ਇਦਾਂ ਦਾ ਬਹੁਤ ਸਾਰਾ ਕੁਝ ਕਰਨ ਵਾਲਾ, ਉਹ ਇਕੱਲੀ ਔਰਤ ਜਥੇਬੰਦੀ ਨਹੀਂ ਬਲਕਿ ਸਮੁੱਚੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਐਡਰੈਸ ਕਰਨਾ ਸ਼ੁਰੂ ਕਰੀਏ। ਅਸੀਂ ਉਸ ਤਰ੍ਹਾਂ ਦੇ ਗੀਤ ਜਿਹੜੇ ਆ ਅਸੀਂ ਆਪਣੇ ਵਿਆਹਾਂ ਦੇ ਵਿੱਚ ਬਿਲਕੁਲ ਚਲਾਉਣਾ ਬੈਨ ਕਰੀਏ। ਅਸੀਂ ਇਹੋ ਜਿਹੇ ਗਾਇਕਾਂ ਨੂੰ ਆਪਣੇ ਵਿਆਹਾਂ 'ਚ ਬੁਲਾਉਣਾ ਬੰਦ ਕਰੀਏ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋ ਸਕਦੀਆਂ ਨੇ, ਕਿਉਂਕਿ ਸਮਾਜ ਨੇ ਚੀਜ਼ਾਂ ਨੂੰ ਬਦਲਣਾ ਹੁੰਦਾ, ਸਮਾਜ ਤੋਂ ਹੀ ਚੀਜ਼ ਤੁਰਨੀ ਆ। ਮੰਨ ਲਓ ਅਸੀਂ ਆਪਣਾ ਰੋਲ ਅਦਾ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਆਪਣੀ ਗੱਲ ਕਹਿ ਰਹੇ ਹਾਂ ਵੀ ਇਹ ਠੀਕ ਨਹੀਂ ਹੈਗਾ ਤੁਸੀਂ ਕਰ ਰਹੇ ਹੋ, ਇੱਕ ਡਾਇਲੌਗ ਆ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਗੱਲਬਾਤ ਤੁਰਨੀ ਚਾਹੀਦੀ ਆ ਤੇ ਦੂਰ ਤੱਕ ਜਾਣੀ ਚਾਹੀਦੀ ਆ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ ਜੀ ਇਸ ਪ੍ਰੋਗਰਾਮ ਦੇ ਵਿੱਚ ਆਉਣ ਲਈ, ਆਪਣੀ ਗੱਲ ਰੱਖਣ ਲਈ।
ਧੰਨਵਾਦ, ਧੰਨਵਾਦ।